ये मेरी मम्मी है, मुझे कोई उपाय बताए, ये टीवी देखना छोड़ दे। ਸਾਰਾ ਦਿਨ ਟੀਵੀ ਵੇਖਦੀ ਏ ਬੀਬੀ, ਸਾਰਾ ਦਿਨ ਇੱਥੋਂ ਇਹ ਨਾਟਕਾਂ।
ਤੇ ਮੈਂ ਕਿੱਧਰ ਜਾਵਾਂ ਫਿਰ ਸਾਰਾ ਦਿਨ ਘਰੋਂ?
ਮੇਰੇ ਨਾਲ ਚੱਲ ਆ, ਚੱਲ ਗਿਆ ਮੋਟਰ ਤੇ ਆ ਚੱਲੀਏ, ਉੱਥੇ ਪਾਣੀ ਲਾਉਣੇ ਜਾ ਗਿਆ ਜਾ ਕਣਕ ਨੂੰ।
ਤੇ ਤੂੰ ਪਾਣੀ ਤਾਂ ਤੇਰਾ ਕੰਮ ਆ, ਤੂੰ ਕਰਕੇ ਆ।
ਵੇਖਿਆ ਬੇਈਮਾਨੀ ਇਹਦੇ ਬਣ ਚੁੱਕਾ ਜਦੋਂ ਦਾ ਘਰ ਜੀ ਆਪਣਾ, ਚਲੋ ਜਦੋਂ ਦਾ ਬਣਦਾ ਪਿਆ ਇਹ ਤਾਂ ਬੈਠਾ ਇੱਥੇ ਕਦੇ ਐ ਕਦੇ ਐ, ਇਹ ਤੇ ਤੁਹਾਨੂੰ ਦਿਸੂਗੀ ਤੇ ਐਵੇਂ ਹੀ ਲਾਈ ਆ। ਵੇਖੋ ਜੀ, ਆਦੀ ਮਾਂ ਨਾਲ ਤੂੰ ਉੱਚਾ ਹੋ ਗਿਆ ਹੁਣ। ਪੱਗ ਤੇਰੀ ਸੋਹਣੀ ਆ, ਬੈਲਟ ਸਹੀ ਕਰ ਮਾੜੀ ਜੀ ਯਾਰ, ਸਹੀ ਕਰ ਮਾੜੀ ਜੀ। ਆ ਹੁਣ ਬਣੀ ਗੱਲ। ਐਂਡ ਤੇ ਕੀ ਕਰਨਾ ਦੁਬਾਰਾ ਦੱਸੀ।
ਅਸੀਂ ਸਾਰਾ ਡਾਂਸ ਨਹੀਂ ਕਰਨਾ।
ਹਾਂ,
ਅਸੀਂ ਬਸ ਲਾਸਟ ਤੇ ਆਉਣਾ ਵਾ, ਪਿੱਛੇ ਲਾਈਨ ਬਣਾ ਲੈਣੀ ਫਿਰ ਕਰਨਾ।
ਮੈਕਸ ਦੀ ਫੁਕਰੀ ਮਾਰਦੇ ਹੋਏ ਨੌਜਵਾਨ ਗੱਭਰੂ ਗੁਰਸ਼ਰਨ ਸਿੰਘ ਹੋਣੀ, ਨਾਲ ਹੀ ਮੋਟੇ ਹੋਣੀ। ਆਪਾਂ ਨੀਲਾ ਰਿਹਾ ਸੀ ਇਹਨਾਂ ਨੇ ਸੰਤ। ਉਹ ਵੇਖਿਆ, ਇਹ ਤਾਂ ਜੇਬ 'ਚ ਹੀ ਨਹੀਂ ਪਾਉਂਦਾ ਚੰਦਰਾ, ਇਹ ਤਾਂ ਜੇਬ 'ਚ ਹੀ ਨਹੀਂ ਪਾਉਂਦਾ ਤੇ ਫੋਨ ਨੂੰ, ਇਹ ਤਾਂ ਹੱਥ ਹੀ ਬਾਹਰ ਹੀ ਰੱਖਦਾ। ਕੀ ਹੋਇਆ?
ਸਾਹ ਜਿਹਾ ਲੈ ਲੈਂਦੇ।
ਨਹੀਂ ਤਾਂ ਆਪਣਾ ਪਿੰਡ ਐ ਵਧੀਆ ਦਿਖਦਾ ਸਾਰਾ। ਹਵਾ ਕਿੰਨੀ ਜ਼ਿਆਦਾ ਚੱਲਦੀ ਨਾ। ਇੱਧਰ ਨੂੰ ਚੱਲ ਬੰਨੇ ਬੰਨੇ ਦੇ ਨਾਲ।
ਡਰ ਲੱਗਦਾ Guggu, ਥੱਲੇ ਨੂੰ ਵੇਖ।
ਥੱਲੇ ਨੂੰ ਥੱਲੇ ਨੂੰ ਕੁਛ ਵੀ ਨਹੀਂ ਆ।
ਚੱਕਰ ਨਹੀਂ ਆਉਂਦਾ ਤੁਹਾਨੂੰ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੇਖੋ ਜੀ, ਆਦੀ ਮਾਂ ਨਾਲ ਤੂੰ ਉੱਚਾ ਹੋ ਗਿਆ ਹੁਣ। ਪੱਗ ਤੇਰੀ ਸੋਹਣੀ ਆ, ਬੈਲਟ ਸਹੀ ਕਰ ਮਾੜੀ ਜੀ ਯਾਰ, ਸਹੀ ਕਰ ਮਾੜੀ ਜੀ। ਆ ਹੁਣ ਬਣੀ ਗੱਲ। ਉਹ ਵੇ ਪਿੱਛੇ ਪਿੱਛੇ ਡਾਇਨਾਸੌਰ।
ਸਾਨੂੰ ਸਾਡਾ ਐਂਡ ਤੇ ਸੀਨ ਹੋ ਗਿਆ ਵਾ, ਬਾਕੀ ਸਾਰੇ ਸਿਲੈਕਸ਼ਨ ਹੋ ਗਿਆ, ਅਸੀਂ ਐ ਕਰਨਾ ਵਾ। ਅਸੀਂ ਦੱਸਾਂ ਕੀ ਕਰਨਾ?
ਤੂੰ ਰਹਿਣ ਦੇ ਫਿਰ ਜਾਣ ਨੂੰ।
ਅਸੀਂ ਦੱਸਾਂ ਕੀ ਕਰਨਾ?
ਹਾਂਜੀ।
ਐਵੇਂ ਸਰ ਲਾਈਨ ਬਣਾਈ ਹੋਣੀ ਆ, ਠੀਕ ਆ, ਅਸੀਂ ਕਰਨਾ ਆਹੀ ਕਰਨਾ ਵਾ।
ਐਂਡ ਤੇ ਕੀ ਕਰਨਾ ਦੁਬਾਰਾ ਦੱਸੀ।
ਅਸੀਂ ਸਾਰਾ ਡਾਂਸ ਨਹੀਂ ਕਰਨਾ।
ਹਾਂ,
ਅਸੀਂ ਬਸ ਲਾਸਟ ਤੇ ਆਉਣਾ ਵਾ, ਪਿੱਛੇ ਲਾਈਨ ਬਣਾ ਲੈਣੀ ਫਿਰ ਕਰਨਾ ਤੇ ਬਸ ਹੱਥ ਵੱਲ ਘੁੰਮਣਾ ਬਸ।
ਦੁਬਾਰਾ ਦੱਸੀ, ਤੂੰ ਵੀ ਨਾਲ ਜਾਈਏ ਤੇ
ਸਰ ਨੇ ਸਾਨੂੰ ਕੀਤਾ ਹੀ ਨਹੀਂ ਉੱਚ ਡਾਂਸ 'ਚ।
ਫਰੰਟ 'ਚ
ਸਰ ਕਹਿੰਦੇ ਤੁਸੀਂ ਪਿੱਛੇ ਹੀ ਕਰਨਾ ਵਾ ਐਂਡ ਤੇ।
ਉਹ ਮਤਲਬ
ਉਹ ਕਹਿੰਦੇ ਜੇ ਪਹਿਲਾਂ ਲੱਗੇ ਸੀ ਕੋਈ ਆਉਣਗੇ ਤੇ ਅਸੀਂ ਪਹਿਲਾਂ ਤੋਂ ਲੱਗੇ ਹੋਏ, ਜਿਹੜੀਆਂ ਹੁਣੇ ਹੁਣੇ ਕੁੜੀਆਂ ਆਈਆਂ ਵਾ ਉਹਨਾਂ ਨੂੰ ਅੱਗੇ ਲਾਤਾ ਵਾ। ਹਾਂ।
ਭਰਾ ਇਹ ਕਹਾਂ ਤੇਰੀ ਢੇਰੀ ਆ ਜਾਣੀ ਸਵੇਰ ਨੂੰ।
ਦੱਸੀ ਦੱਸੀ ਕਿਹੜਾ ਸਟੈਪ ਆ?
ਆਇਆ ਪਹਿਲਾਂ ਅਸੀਂ ਲਾਈਨ ਬਣਾ ਕੇ ਇੱਥੇ ਖੜੇ ਹੋਣਾ, ਠੀਕ ਆ? ਸਮਝਣਾ ਅਸੀਂ ਲਾਈਨ ਬਣਾ ਕੇ ਖੜੇ ਹੋਣਾ ਬਚ ਕੇ ਨਾ। ਨਹੀਂ ਸਾਡੇ
ਚਾਕਲੇਟ ਇੱਥੋਂ ਨਹੀਂ ਮਿਲਦੀਆਂ। ਇੱਕ ਪੈਨਸਲ ਸ਼ਾਰਪਨਰ ਦੇ ਦੂ, ਪੈਨਸਲ ਸ਼ਾਰਪਨਰ ਦੇ ਦੂ, ਹੋਰ ਕੀ ਦੇ ਦੂਗੀ?
ਨਹੀਂ ਮਾਸੀ ਜੀ, ਹੋਰ ਵੀ ਕੁਝ ਦਊਗੀ। ਨਹੀਂ ਜੀ, ਜਿਹੜੇ ਸਾਡੇ ਮੈਮ ਨਾ ਉਹ ਨਹੀਂ ਹੈਗੇ। ਉਹ ਦੱਸਾਂ ਪਹਿਲਾਂ ਵੀ, ਪਹਿਲਾਂ ਜਦੋਂ ਚਿਲਡਰਨ ਡੇ ਹੁੰਦਾ ਉਦੋਂ ਦੇ ਦਿੰਦੇ ਜਦੋਂ।
ये मेरी मम्मी है, मुझे कोई उपाय बताए, ये टीवी देखना छोड़ दे। ਸਾਰਾ ਦਿਨ ਟੀਵੀ ਵੇਖਦੀ ਏ ਬੀਬੀ, ਸਾਰਾ ਦਿਨ ਇੱਥੋਂ ਇਹ ਨਾਟਕਾਂ 'ਚੋਂ ਸਿੱਖਦੀ ਏ ਗੱਲਾਂ। ਉਵੇਂ ਹੀ ਮੇਰੇ ਨਾਲ
ਤੇ ਮੈਂ ਕਿੱਧਰ ਜਾਵਾਂ ਫਿਰ ਸਾਰਾ ਦਿਨ ਘਰੋਂ?
ਮੇਰੇ ਨਾਲ ਚੱਲ ਆ, ਚੱਲ ਗਿਆ ਮੋਟਰ ਤੇ ਆ ਚੱਲੀਏ, ਉਹ ਤੈਨੂੰ ਪਾਣੀ ਲਾਉਣੇ ਜਾ ਗਿਆ ਜਾਂ ਕਣਕ ਨੂੰ।
ਆਹੋ, ਤੇ ਤੂੰ ਪਾਣੀ ਦਾ ਤੇਰਾ ਕੰਮ ਆ, ਤੂੰ ਕਰਕੇ ਆ।
ਵੇਖਿਆ ਬੇਈਮਾਨੀ ਇਹਦੇ ਵਿੱਚ ਵੜੀ ਹੋਈ ਆ।
ਮੈਂ ਆਪਦੀਆਂ ਰੋਟੀਆਂ ਪਕਾ ਲਈਆਂ, ਦੁੱਧ ਗਰਮ ਕਰ ਆਂਦਾ ਵਾ, ਸਾਰਾ ਕੁਝ ਕਰ ਲਿਆ, ਭਾਂਡਾ ਛੰਨਾ ਮਾਂਜ ਆਂਦਾ, ਮੈਂ ਆਪਦਾ ਘਰੇ ਹੀ ਕਰਨਾ ਵਾ।
ਆ ਇਹਦਾ ਬੈੱਡ ਬਣ ਚੁੱਕਾ ਜਦੋਂ ਦਾ ਘਰ ਜੀ ਆਪਣਾ, ਚਲੋ ਜਦੋਂ ਦਾ ਬਣਦਾ ਪਿਆ ਇਹ ਇਹਦਾ ਬੈੱਡ ਆ। ਇੱਥੇ ਕਦੇ ਐ ਕਦੇ ਐ, ਇੱਥੇ ਤੁਹਾਨੂੰ ਦਿਸੂਗੀ।
ਤੇ ਇੱਥੇ ਹੀ ਦਿਸੂਗੀ, ਹੋਰ ਕਿੱਥੇ ਦਿਸੂਗੀ?
ਢੇਡੀ
ਹਾਏ ਪਿਆ।
ਕੁੱਤਿਆ ਕੀ ਆ। ਆ ਵੇਖ ਲਾ, ਆ ਸ਼ਰੇਆਮ ਅਟੈਕ ਕੀਤਾ ਗਿਆ ਮੇਰੇ ਤੇ, ਤੁਸੀਂ ਦੇਖ ਸਕਦੇ ਸਬੂਤ ਆ। ਮਹਿਲਾ ਮੰਡਲ ਚ ਕੇਸ ਕਰ ਦੂੰ ਇੱਥੇ ਮੈਂ, ਬੀਬੀ ਚੁਕਾ ਦੇਣੀ ਆ ਜੀ 911 ਆ ਨਹੀਂ ਚੁਕਾਉਣੀ ਜੀ। ਬਣਦਾ ਜਾਂਦਾ ਮਾਹੌਲ ਜਿਹਾ।
ਸਾਡੇ ਨਾ ਠੇਕੇਦਾਰ ਨੂੰ ਅਸੀਂ ਕਿਹਾ ਕਿ ਸਾਡੇ ਕੋਲ ਪੁਰਾਣੀ ਇੱਟ ਇੰਨੀ ਪਈ ਆ ਵੀ ਹੁਣ ਆਪਾਂ ਉੱਤੇ ਪੁਰਾਣੀ ਇੱਟ ਥੋੜੀ ਬਹੁਤੀ ਵਰਤ ਲਈਏ, ਪਰ ਨਾ, ਹੁਣ ਸਪੈਸ਼ਲ ਨਵੀਂ ਇੱਟ ਮੰਗਾ ਕੇ ਹਟੇ ਜੀ ਠੇਕੇਦਾਰ। ਹੁਣ ਸਰਜੂ ਆਪਣਾ ਮਾਉਂਟੀ ਵਾਸਤੇ ਲੋੜ ਪਊ। ਠੀਕ ਹੈ ਜੀ, ਦੱਬੀ ਆ ਕਿੱਲੀ ਬਚਤ ਨਹੀਂ ਕੋਈ ਸੋਚਦੇ ਪਏ ਬਾਏ ਘੱਟ ਹੀ।
ਕਿੰਨੀ ਇੱਟ ਲਾਤੀ ਉਹ ਘੱਟੋ ਘੱਟ ਨਵੀਂ ਆਪਾਂ
ਵੀਰ ਜੀ, ਆਪਦੀ ਬਾਲਕੋਨੀ 'ਚ ਜਾਓ, ਸਾਡੀ 'ਚ ਨਾ ਖੜੋ, ਠੀਕ ਹੈ ਨਾ? ਹੈਗੀ ਆ ਤੁਹਾਡੇ ਕੋਲ ਵੀ ਬਾਲਕੋਨੀ ਹੈ? ਤੇ ਫਿਰ ਬਣਾ ਲੈਂਦਾ ਥੱਲੇ ਕਮਰਿਆਂ 'ਚ ਵੀ ਬਾਲਕੋਨੀ। ਇਹ ਵੇ ਬਾਲ ਹੀ ਬਾਲ ਆ ਹੁਣ ਤਾਂ ਬਸ। ਇਹਨੇ ਬਈ ਆ ਛਿੜਕਦੀ ਚੰਗੀ ਤਰ੍ਹਾਂ ਪਾਣੀ ਯਾਰ, ਪਰ ਇਹਨੂੰ ਵੀ ਮਾੜਾ ਜਾ ਮਿੱਟੀ ਮੁੱਟੀ ਬਹਿ ਜੂਗੀ, ਐਵੇਂ ਘੱਟਾ ਹੀ ਉੱਡੀ ਜਾਂਦਾ। ਇਹ ਚੰਗਾ ਲਾਹਾ ਲੈਂਦੇ ਮੋਟਰ ਚੱਲਦੀ ਦਾ। ਇਹ ਆ ਨਿਗਰਾਨੀ ਰੱਖਣ ਦਾ ਤਰੀਕਾ ਸਾਡੇ ਘਰਦਿਆਂ ਦਾ। ਆਹ ਵੇ ਡਰੋਨ ਡਾ ਲੈਂਦੇ ਆ ਮਿੰਟ 'ਚ। ਲੈ ਕਿਉਂ ਓਏ ਓਏ, ਐਡੇ ਨਾ ਤੁਸੀਂ ਤੇਜ਼ ਬਣਿਆ ਕਰੋ। ਹਾਂ। ਬੰਦਿਆਂ ਦੀ ਛਾਪਾ ਮਾਰੀ ਕਰਨ ਲੱਗ ਪੈਂਦੇ ਐ ਵੀ ਗੱਡੀ ਕਾਹਤੋਂ ਬਹਿ ਗਏ। ਲੈ ਦੱਸ, ਕਿੱਡੇ ਐਡੇ ਵੀ ਨਹੀਂ ਭਰਾਵਾ ਮਾੜੇ ਅਸੀਂ।
ਫੁਕਰੀ ਤੇ ਇਹ ਦਿਸਣੋਂ ਹੀ ਹਟ ਗਿਆ ਤੇ ਘੱਟਾ ਹੀ ਦਿਸਣ ਲੱਗ ਪਿਆ ਆਪਣੀ ਕੰਧ ਤੇ। ਇੱਥੇ 17 ਪ੍ਰੋ ਮੈਕਸ ਦੀ ਫੁਕਰੀ ਮਾਰਦੇ ਹੋਏ ਨੌਜਵਾਨ ਗੱਭਰੂ ਗੁਰਸ਼ਰਨ ਸਿੰਘ ਹੋਣੀ, ਨਾਲ ਹੀ ਮੋਟੇ ਹੋਣੀ। ਆਪਾ ਨੀਲਾ ਰਿਹਾ ਸੀ ਇਹਨਾਂ ਨੇ ਸੰਤ। ਉਹ ਵੇਖਿਆ, ਇਹ ਤਾਂ ਜੇਬ 'ਚ ਹੀ ਨਹੀਂ ਪਾਉਂਦਾ ਚੰਦਰਾ, ਇਹ ਤਾਂ ਜੇਬ 'ਚ ਹੀ ਨਹੀਂ ਪਾਉਂਦਾ ਆਪਦੇ ਫੋਨ ਨੂੰ, ਇਹ ਤਾਂ ਹੱਥ ਹੀ ਬਾਹਰ ਹੀ ਰੱਖਦਾ ਆ। ਲਾ ਦੇ ਹੁਣ ਤੂੰ ਹੁੱਡੀ ਆ, ਸਾਲੋ ਸਾਲ ਆ ਹੀ ਪਾਈ ਰੱਖਣੀ ਹੈ ਨਾ ਜੌਂਡੀਅਰ ਵਾਲੀ। ਹੂੰ
ਕਾਰ ਦੀ ਹੋ ਲੈਂਦੇ, ਸਾਹ ਜਿਹਾ ਲੈ ਲੈਂਦੇ।
ਨਹੀਂ ਤਾਂ ਆਪਣਾ ਪਿੰਡ ਐ ਵਧੀਆ ਦਿਖਦਾ ਸਾਰਾ। ਹਵਾ ਕਿੰਨੀ ਜ਼ਿਆਦਾ ਚੱਲਦੀ ਨਾ। ਇੱਧਰ ਨੂੰ ਚੱਲ ਬੰਨੇ ਬੰਨੇ ਦੇ ਨਾਲ ਨਾਲ, ਇੱਧਰ ਨੂੰ ਚੱਲ, ਇੱਧਰ ਨੂੰ ਡਿੱਗ ਪੈਣਾ ਪਲੇਟਾਂ ਤੈਨੂੰ। ਕੱਚੀਆਂ ਅਗਲੀਆਂ ਪਲੇਟਾਂ ਸਾਰੀਆਂ ਜਿੰਨਾਂ ਚੜ ਗਈਆਂ। ਹੌਲੀ ਹੌਲੀ ਪੈਰ ਤੋਰਦੀ, ਕਿਉਂ ਹੌਲੀ ਹੌਲੀ ਤੁਰਦੀ?
ਡਰ ਲੱਗਦਾ Guggu, ਥੱਲੇ ਨੂੰ ਵੇਖ ਜਿੰਨੀ।
ਥੱਲੇ ਥੱਲੇ ਨੂੰ ਕੁਛ ਵੀ ਨਹੀਂ ਆ।
ਚੱਕਰ ਨਹੀਂ ਆਉਂਦਾ ਤੁਹਾਨੂੰ?
ਪਹਿਲੇ ਦਿਨ ਆਈ।
ਮੈਨੂੰ ਤਾਂ ਚੱਕਰ ਜਿਹਾ ਚੜਦਾ। ਮੈਨੂੰ ਤਾਂ ਪਹਿਲਾਂ ਆਉਂਦੇ ਤੇ ਚੱਕਰ ਚੜਦਾ ਹੁੰਦਾ ਸੀਗਾ ਤੇ ਆਹ ਤਾਂ ਫੇਰ ਉੱਪਰ ਆ।
ਵੇਖ ਉੱਤੇ ਆਈਆਂ ਟੌਰ ਨਾਲ ਡਰੀ ਵੀ ਜਾਂਦੀਆਂ। ਆ ਚੱਕ, ਹੁਣ ਬਣੀ ਜੇ ਗੱਲ। ਇੱਥੇ ਜਿਹੜੀ ਝੌਂਪੜੀ ਬੰਨੀ ਨਾ, ਉਹ ਬੰਨੀ ਸਹੀ। ਇਹਨੂੰ ਲੈਵਲ ਲੂਵਲ ਚ ਕਰ ਦੋ ਐ ਸਾਲਾ ਸੂਲਾ ਮਾਰ ਕੇ। ਵੀ ਸੋਹਣੀ ਜੀ ਰੀਲ ਬਣਾ ਦੇ ਅੱਜ, ਪਤਾ ਤਾਂ ਲੱਗੇ। ਕੀ ਹਾਲ ਚਾਲ ਜੋ? ਠੀਕ ਠਾਕ ਜੇ? ਵਾਹ ਜੀ ਵਾਹ, ਠੀਕ ਠਾਕ ਜੇ। ਆਓ ਹੀ ਜਾਂਦੇ ਜੀ। ਆ ਨੌਜਵਾਨ ਗੱਭਰੂ ਕਹਿੰਦੇ ਆਉਂਦਾ ਵੀ।
ਇਹ ਆ ਸੋਨੂ ਸੀਤੋ ਵਾਲਾ ਲੈ ਬੜਾ ਪੁੱਛ ਕੇ ਵੇਖ ਲੈ।
ਇਹ ਮੋਡੀਫਾਈ ਆ, ਇਹ ਮੋਡੀਫਾਈ ਆ ਥੋੜਾ ਜਿਹਾ।
ਇਹ ਮੋਡੀਫਾਈ ਆ।
ਭਾਈ ਲੈ ਉਹ ਇੱਟ, ਇੱਟ ਬੜੀ ਲਾਈ ਸੀ, ਇੱਟ ਲਿਆਓ ਉੱਤੇ, ਇੱਟ ਉੱਤੇ ਆ ਜੇ। ਉਥੇ ਇਹਦਾ ਨਾਂ ਵਿੱਚ ਰੌਲਾ ਨਾ ਵਾਸਤੇ ਐਵੇਂ ਲੜਾਈ 'ਚ ਖੜਾ ਆ ਜਿਹੜਾ ਕਹਿੰਦਾ ਆਪੇ ਵੈਸੇ ਹੀ ਖੜਾ। ਲੈ ਕਮਾਲ ਹੋਈ ਵੀ, ਟਾਈਮ ਖਰਾਬ ਕਰੀ ਜਾਂਦਾ। ਚੱਕ ਦੋ ਕੰਮ ਅੱਜ ਸਾਰਾ, ਗਰੀਬੀ ਪਾ ਦੋ ਲੈਂਟਰ ਲੂੰਟਰ, ਅੱਜ ਪਾਈਪਾਂ ਪਵਾ ਦਈਏ। ਆ ਵੀ ਨੌਜਵਾਨ ਓਏ, ਠੀਕ ਠਾਕ ਜੋ? ਪਤਾ ਲੱਗਣਾ ਕੋਈ ਪਰਵਾਹ ਨਹੀਂ, ਪਾਇਆ ਪਿਆ ਗਾਣੀ। ਵੇਖਿਆ, ਅੱਜ ਪਤਾ ਲੱਗਣਾ ਲੱਕੀ ਕੀ ਕਰਦੀ ਆ। ਸਿੱਧਾ ਤਾਂ ਚੱਲ ਗਈ ਹੈ ਨਾ, ਅੱਜ ਲੱਕੀ ਪਤਾ ਲੱਗਣੀ ਕੀ ਕਰਦੀ ਆ। ਛੱਤ ਨੂੰ ਵੀ ਹੋ ਨੂੰ ਕਰਦੇ ਯਾਰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।